ਕੇ ਐਲ ਚਾਂਦ ਵੈਲਫੇਅਰ ਟਰਸਟ ਯੂਕੇ ਆਏ ਦਿਨ ਹੀ ਲੋੜਵੰਦਾਂ ਦੀ ਸੇਵਾ ਕਰ ਅਸੀਸਾਂ ਲੈ ਰਹੀ ਹੈ, ਜਿਸ ਦੇ ਤਹਿਤ ਟਰਸਟ ਵੱਲੋਂ ਸ਼ਿਵਪੁਰੀ ਸ਼ਾਮਨਗਰ ਫਗਵਾੜਾ ਵਿਖੇ ਉਹਨਾਂ ਛੇ ਜ਼ਰੂਰਤਮੰਦ ਲੋਕਾਂ ਨੂੰ ਵੀਲਚੇਅਰਾਂ ਦਿੱਤੀਆਂ ਗਈਆਂ, ਜੋ ਕਿ ਚੱਲਣ ਫਿਰਨ ਤੋਂ ਅਸਮਰਥ ਸਨ। ਇਹ ਸਾਰਾ ਕਾਰਜ ਟਰਸਟ ਦੇ ਸੰਸਥਾਪਕ ਕੇ ਐਲ ਚਾਂਦ ਨੇ ਖੁਦ ਪਰਿਵਾਰ ਸਮੇਤ ਆ ਕੇ ਕੀਤਾ। ਗੱਲਬਾਤ ਕਰਦਿਆਂ ਮੈਂਬਰਾਂ ਨੇ ਕਿਹਾ ਹੈ ਕਿ ਉਹਨਾਂ ਵੱਲੋਂ ਹਮੇਸ਼ਾ ਹੀ ਲੋੜਵੰਦਾਂ ਦੀ ਸਹਾਇਤਾ ਕੀਤੀ ਜਾਂਦੀ ਹੈ ਤਾਂ ਕਿ ਜ਼ਰੂਰਤਮੰਦ ਲੋਕਾਂ ਦੀ ਲੋੜ ਪੂਰੀ ਹੋ ਸਕੇ ਅਤੇ ਸਾਨੂੰ ਵੀ ਇਹ ਸਭ ਕਾਰਜ ਕਰਕੇ ਮਨ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ। ਇਸ ਮੌਕੇ ਤੇ ਵੀਲ ਚੇਅਰ ਪ੍ਰਾਪਤ ਕਰਨ ਵਾਲੇ ਲੋਕਾਂ ਨੇ ਟਰਸਟ ਦਾ ਇਸ ਉਪਰਾਲੇ ਲਈ ਧੰਨਵਾਦ ਕੀਤਾ।
ਅੱਜ ਇੱਥੇ ਸ਼ਿਵਪੁਰੀ ਸ਼ਾਮਨਗਰ ਦੇ ਵਿੱਚ ਵੀਲ ਚੇਅਰਸ ਜੋ ਲੋੜਵੰਦ ਆ, ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਗਈਆਂ ਆ। ਮੈਂ ਕੇ ਕੇ ਐਲ ਚਾਂਦ ਜਿਹੜੀ ਸੰਸਥਾ ਆ, ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਉਹ ਇੱਥੇ ਆਏ ਤੇ ਜਿੰਨੇ ਵੀ ਲੋੜਵੰਦ ਪਰਿਵਾਰ ਆ, ਉਹਨਾਂ ਦੀ ਸਹਾਇਤਾ ਕੀਤੀ। ਮੈਂ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। Thank.
ਅੱਜ ਕੇ ਐਲ ਚਾਂਦ ਵੈਲਫੇਅਰ ਟਰਸਟ registered UK team ਵੱਲੋਂ ਫਗਵਾੜਾ ਦੇ ਮੁਹੱਲਾ ਸ਼ਿਵਪੁਰੀ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵਿੱਚ ਇਹ ਛੇ ਜ਼ਰੂਰਤਮੰਦਾਂ ਨੂੰ ਅੱਜ ਵੀਲਚੇਅਰਾਂ ਭੇਟ ਕੀਤੀ ਭੇਟ ਕੀਤੀਆਂ ਗਈਆਂ। ਉਹਦੇ ਇਹਦੇ ਵਿੱਚ ਇਸੇ ਦੌਰਾਨ ਹੀ ਇੱਕ ਵੀਲਚੇਅਰ ਜੋ ਬੈਟਰੀ ਵਾਲੀ ਹੈਗੀ ਆ, ਉਹ ਸਮਰਾਵਾਂ ਤੋਂ ਅ, ਦੇ ਲੋੜਵੰਦ ਅ, ਉਹਨਾਂ ਨੂੰ ਅਸੀਂ ਵੀਲਚੇਅਰ ਭੇਟ ਕੀਤੀ ਆ। ਇਸ ਮੌਕੇ ਤੇ ਆਏ ਹੋਏ ਵਿਸ਼ੇਸ਼ ਤੌਰ ਤੇ ਮਹਿਮਾਨ ਅ, ਵਿਦੇਸ਼ ਤੋਂ ਜੋ ਟਰਸਟ ਦੇ ਚੇਅਰਮੈਨ ਸਤਿਕਾਰਯੋਗ ਕੇ ਐਲ ਚਾਂਦ ਸਾਹਿਬ ਜੀ ਆਪਣੇ ਪਰਿਵਾਰ ਨਾਲ ਸਮਾ ਅ, ਪਧਾਰੇ ਆ। ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਆਪਣੀ ਟੀਮ ਦੇ ਸਮੇ- ਨਾਲ ਉਹਨਾਂ ਦਾ ਧੰਨਵਾਦ ਕਰਦਾ ਹੈਗਾ ਆ। ਇਹ ਜੋ ਕਾਰਜ ਹੈਗੇ ਆ, ਇਹ ਆਪਣੇ ਸਭ ਭੈਣਾਂ ਭਰਾਵਾਂ ਨੂੰ ਇਸੇ ਤਰ੍ਹਾਂ ਰਲ ਮਿਲ ਕੇ ਕਰਨੇ ਚਾਹੀਦੇ ਹੈਗੇ ਆ ਔਰ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਵਿੱਚੋਂ ਚਾਹੇ ਆਪਾਂ ਜੋ ਵੀ ਬਣਦਾ ਸਰਦਾ ਹੈਗਾ ਆ ਵੀ ਮਤਲਬ ਉਹ ਆਪਾਂ ਨੂੰ ਜ਼ਰੂਰ ਆਪਾਂ ਨੂੰ ਵਿੱਚ ਉਹਦੇ ਹਿੱਸਾ ਪਾਉਣਾ ਚਾਹੀਦਾ ਆ। ਤੇ ਪਰ ਜ਼ਿੰਦਗੀ ਜਿਹੜੀ ਹੈਗੀ ਬਹੁਤ ਛੋਟੀ ਹੈਗੀ ਆ, ਨਾ ਹੈ ਪਲ ਦਾ ਭਰੋਸਾ, ਬੰਦਾ ਮਿੱਟੀ ਦਾ ਖਿਡੌਣਾ ਹੈਗਾ ਆ, ਪਤਾ ਨਹੀਂ ਹੈਗਾ ਵੀ ਕੱਲ੍ਹ ਨੂੰ ਕੀ ਹੋ ਸਕਦਾ। ਵੀ ਜੋ ਵੀ ਵਕਤ ਗੁਜ਼ਰ ਰਿਹਾ ਹੈਗਾ ਆ, ਜੇ ਕਿਸੇ ਦੇ ਨੇਕ ਭਲਾਈ ਦੇ ਆਪਾਂ ਕੰਮ ਵਿੱਚ ਕਿਸੇ ਦਾ ਸਹਿਯੋਗ ਕਰ ਸਕੀਏ ਤੇ ਆਪਾਂ ਉਹ ਆਪਣੇ ਆਪ ਨੂੰ ਬਹੁਤ ਭਾਗਾਂ ਵਾਲੇ ਸਮਝਾਂਗੇ। ਤਾਂ ਮੈਂ ਇਹੀ ਕਾਮਨਾ ਕਰਦਾ ਹੋਇਆ ਸਾਰਿਆਂ ਨੂੰ ਯਾਨੀ ਦੀ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਵੀ ਸਾਰੇ ਦੇ ਬੱਚੇ ਜਿਹੜੇ ਹੈਗੇ ਆ ਉਹ ਉਹ ਤੰਦਰੁਸਤ ਰਹਿਣ, ਸਭ ਦੇ ਕਾਰੋਬਾਰ 'ਚ ਪਰਮਾਤਮਾ ਦਸਾਂ ਨਹੁੰਆਂ ਦੀ ਕਿਰਤ ਕਮਾਈ 'ਚ ਬਰਕਤਾਂ ਪਾਵੇ ਔਰ ਜੋ ਆਪਣੇ ਅ, ਮਤਲਬ ਹੈਗੇ ਆ ਦਸਾਂ ਨਹੁੰਆਂ ਦੀ ਕਿਰਤ ਕਮਾਈ ਜਿਹੜੀ ਹੈਗੀ ਚੰਗੇ ਪਾਸੇ ਲਾਵੇ ਸੱਚੇ ਪਾਤਸ਼ਾਹ। ਤੇ ਮੈਂ ਬਹੁਤ ਧੰਨਵਾਦ ਕਰਦਾ, ਬਹੁਤ ਧੰਨਵਾਦ, ਮਿਹਰਬਾਨੀ, thank you.
K L Chand welfare trust ਕਿਸੇ ਨਾਮ ਦਾ ਕਿਸੇ ਮੁਹਤਾਜ ਨਹੀਂ ਕਿ ਇਹਨਾਂ ਨੂੰ ਕੋਈ ਜਾਂ ਜਾਣ ਦੇਵੇ। ਸਾਰੇ ਇੰਡੀਆ ਦੇ ਵਿੱਚ, ਸਾਰੇ ਬਾਹਰ ਵਿੱਚ ਇਹ ਜਿਹੜੀ ਸੰਸਥਾ ਬਹੁਤ ਫੇਵਰ ਕਰ ਰਹੀ ਆ ਔਰ ਸਾਰੇ ਲੋਕਾਂ ਨੂੰ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਸਰੀਰ ਦਿੱਤਾ ਲੇਕਿਨ ਉਹ ਅਪੰਗ ਨੇ, ਉਹਨਾਂ ਦੀ ਇਹ ਸੇਵਾ ਕਰ ਰਹੇ ਆ। ਕਿਸੇ ਨੂੰ ਵੀਲ ਚੇਅਰ ਦੇ ਰਹੇ ਆ, ਕਿਸੇ ਨੂੰ ਟਰਾਈਸਾਈਕਲ ਦੇ ਰਹੇ ਆ। ਇਹ ਸੰਸਥਾ ਇੱਦਾਂ ਹੀ ਵੱਧਦੀ ਫੁੱਲਦੀ ਰਵੇ। ਕੇ ਐਲ ਚਾਂਦ ਜੀ ਮੇਰੇ ਕੋਲ ਖੜੇ ਆ, ਮੈਡਮ ਐਮਸੀ ਸਾਹਿਬਾ ਕੋਲ ਖੜੇ ਆ, ਬੰਟੀ ਜੀ ਨੇ, ਬਾਕੀ ਸਾਰੇ ਸਾਥੀ ਖੜੇ ਨੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਇਦਾਂ ਦੇ ਕੰਮ ਕਰ ਰਹੇ ਆ। ਪਰਮਾਤਮਾ ਇਹਨਾਂ ਨੂੰ ਹੋਰ ਸ਼ਕਤੀ ਦੇਵੇ, ਹੋਰ ਧਨ ਦੇਵੇ, ਹੋਰ ਇਦਾਂ ਦੇ ਕੰਮ ਕਾਰਜ ਕਰਦੇ ਰਹਿਣ ਔਰ ਲੋੜਵੰਦਾਂ ਦੀ ਇਹ ਸੇਵਾ ਕਰਦੇ ਰਹਿਣ। ਜੈ ਸਤਿ ਸ਼੍ਰੀ ਅਕਾਲ।